ਮਾਣ ਵਾਲੀ ਜੰਮ ਕੇ ਚੰਨ ਕੋਲਟਰ ਦੇ ਵਿੱਚ ਜੱਤੀ ਹੋਏ ਨੌਜਵਾਨ ਨੂੰ ਇਲਾਜ ਲਈ ਪਹੁੰਚਿਆ ਪਰ ਮੈਕਸਾ ਕਰ ਤੋਂ ਉਹ ਖੜਾ ਬੋਲ ਪਾ ਪਰ ਮਨੈ ਕੱਲ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਦੋ ਜਿਹੜੇ ਨੌਜੋਨਾ ਅਰੈਸਟ ਕੀਤੇ ਸੀਗੇ ਉਹਨਾਂ ਦੇ ਕੋਲੋਂ ਇੱਕ ਗਲੌਕ ਪਿਸਟਲ ਜਿਹੜਾ ਰਿਕਵਰ ਕੀਤਾ ਸੀ ਔਰ ਉਸ ਸੰਬੰਧ ਵਿੱਚ ਐਫਆਰ ਨੰਬਰ 43 ਅਦीन ਤਾਰਾ 25 ਮੈਕਟ ਥਾਣਾ ਰਮਦਾਸ ਜ਼ਿਲ੍ਹਾ ਅਮਰਸਰ ਦੇ ਆਤੀ ਦਰਜ ਜੋਸ਼ ਕਰਕੇ ਉਹਦੀ ਜਿਹੜੀ ਹੈ ਤਪੀਸ਼ ਕੀਤੀ ਦਰਨ ਤਪੀਸ਼ ਅਸੀਂ ਦੋਹਾਂ ਦੋਸ਼ੀਆਂ ਨੂੰ ਕੋਰਟ ਚ ਪੇਸ਼ ਕਰਕੇ ਤੇ ਪੁਲਸ ਫਰਮਾਨਤੇ ਸੀਗੇ ਅੱਜ ਪੁਲਸਰਮਾਨ ਦੌਰਾਨ ਇੱਕ ਦੋਸ਼ੀ ਪਲਵਿੰਦਰ ਸਿੰਘ ਪਾਲਾ ਸਨ ਆਫ ਗੁਰਚਰਨ ਸਿੰਘ ਵਾਸੀ ਜੱਟਾ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਤੇ ਦੱਸਿਆ ਵੀ ਉਹਨੇ ਕੁਝ ਨਸ਼ੀਲੇ ਪਦਾਰਥ ਤੇ ਅਸਲਾ ਜਿਹੜਾ ਆ ਉਹ ਕਸੋਵਾਲ ਤੁਸੀਂ ਤੇ ਜਿਹੜਾ ਲਾ ਕੇ ਰੱਖਿਆ ਹਲਕਾ ਕੇ ਜੋ ਅੱਜ ਅਸੀਂ ਸਮੇਤ ਪੁਲਸ ਪਾਰਟੀ ਜਿਹੜੀ ਹੈ ਰਿਕਵਰੀ ਵਾਸਤੇ ਜਦੋਂ ਉਹਨੂੰ ਲੈ ਕੇ ਗਏ ਉੱਥੋਂ ਉਹਨੇ 523 ਗ੍ਰਾਮ ਜਿਹੜੀ ਆ ਫਾਇਰਨ ਜਿਹੜੀ ਰਿਕਵਰ ਕਰਾਈ ਔਰ ਜਦੋਂ ਵੈਪਨ ਰਿਕਵਰ ਕਰਾਉਣ ਲੱਗਾ ਤਾਂ ਉਹਨੇ ਇੱਕਦਮ ਚਲਾਕੀ ਵਰਤਦਿਆਂ ਹੋਇਆ ਉਹ ਵੈਪਨ ਦੇ ਨਾਲ ਪੁਲਿਸ ਪਾਰਟੀ ਤੇ ਜਿਹੜਿਆਂ ਤੋਂ ਫਾਇਰ ਕੀਤਾ ਜੋ ਪੁਲਿਸ ਪਾਰਟੀ ਨੇ ਆਪਣੇ ਬਚਾਲੀ ਜਦੋਂ ਫਾਇਰ ਕੀਤਾ ਤਾਂ ਉਹਦੀ ਇੱਕ ਲੱਤ ਦੇ ਵਿੱਚ ਫਾਇਰ ਲੱਗਾ ਜੀ ਤੁਰੰਤ ਅਸੀਂ ਉਹਦੇ ਜਿਹੜਾ ਹੈਗਾ ਮੈਡੀਕਲ ਟੀਮ ਦਾ ਪ੍ਰਬੰਧ ਕਰਕੇ ਤੇ ਉਹਨੂੰ ਮੁੰਡੇ ਲਈ ਸਹਾਇਤਾ ਵਾਸਤੇ ਜਿਹੜਾ ਸਿਵਲ ਹਸਪੀਟਲ ਰਮਦਾਸ ਲੈ ਕੇ ਆਏ ਆ ਜੀ ਇਸ ਵਕਤ ਜਿਹੜੀ ਉਹਨੂੰ ਫਰਸਟ ایڈ ਦਿੱਤੀ ਜਾ ਰਹੀ ਹੈ ਡਾਕਟਰ ਦਾ ਇਲਾਜ ਕਰ ਰਹੇ ਨੇ ਔਰ ਬਾਕੀ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ ਅਰ ਪਰ ਮਾਤਮੇ ਮੇਰ ਨਾਲ ਸਾਡੇ ਜਿਹੜੇ ਮੁਲਾਜ਼ਮ ਸਾਰੇ ਸੁਰੱਖਿਅਤ ਨੇ ਜੀ ਬਚਾਅ ਹੋ ਗਿਆ ਤੇ ਤੁਰੰਤ ਫਿਰ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਤੇ ਹੁਣ ਅੱਗੇ ਜਿਹੜਾ ਇਹਦਾ ਇਲਾਜ ਚੱਲ ਰਿਹਾ ਤੇ ਤੇ ਬਾਕੀ ਸਾਡੀ ਤਫਤੀਸ਼ ਜਾਰੀ ਆ ਹੁਣ ਇਹਦੇ ਕਿਹੜੇ ਕਿਹੜੇ ਬੰਦਿਆਂ ਨਾਲ ਸੰਬੰਧ ਸੀ ਕਿ ਕਿਹਦੇ ਕਹਿਣ ਤੇ ਸਾਰਾ ਕੁਝ ਕਰ ਰਿਹਾ ਸੀਗਾ ਤੇ ਇਸ ਜਿਹੜੇ ਇਹਦੇ ਅਸਲੇ ਦੇ ਨਾਲ ਇਹਨਾਂ ਨੇ ਕੀ ਵਾਰਦਾਤਾ ਕਰਨੀ ਸੀ ਇਹ ਸਾਡੇ ਆਉਣ ਵਾਲੇ ਜਿਹੜੇ ਅਸੀਂ ਚਿੱਤ ਤਫਤੀਸ਼ ਸਰ ਕੋਈ ਲਿੰਕ ਮਿਲੇ ਤੇ ਪਿਛੋਕੜ ਚ ਕੁਝ ਫਿਲਹਾਲ ਸਾਡੇ ਕੋਲੇ ਰਿਮਾਂਡ ਤੇ ਨਹੀਂ ਜੀ ਅਸੀਂ ਸਾਰੇ ਲਿੰਕ ਜਿਹੜੇ ਸਾਰੇ ਕਲੀਅਰ ਕਰਾਂਗੇ ਔਰ ਇਹਨਾਂ ਜੋ ਵੀ ਕਿਸ ਨਾਲ ਵੀ ਲਿੰਕਡ ਹੋਏ ਉਤੋਂ ਤੱਕਲ ਹੋ ਸਕਦੇ ਆ ਜੀ ਜੇ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਅਸੀਂ ਕਾਨੂੰਨ ਮੁਤਾਬਕ ਉੱਤੇ ਕਾਰਵਾਈ ਕਰਾਂਗੇ ਗਲਤ ਅਨਸਰਾਂ ਨੂੰ ਤੇ ਇਹੀ ਤਾੜਨਾ ਹੈ ਜੀ ਜਾਂ ਤੇ ਪੰਜਾਬ ਛੱਡ ਜਾਣ ਤੇ ਜਾਂ ਮੁਫਤ ਰਾਜ ਸ਼ਾਮਲ ਹੋ ਜਾਣ ਕਿਉਂਕਿ ਮਾੜੇ ਕੰਮ ਦਾ ਜਿਹੜਾ ਹਮੇਸ਼ਾ ਮਾੜਾ ਨਤੀਜਾ ਹੁੰਦਾ ਬਾ ਨੌਜਵਾਨਾਂ ਨੂੰ ਇਹ ਵੀ ਜਿਹੜੇ ਵੀ ਇਸ ਗਲਤ ਰਸਤੇ ਤੇ ਪਏ ਨੇ ਉਹ ਸੁਧਰ ਕੇ ਤੇ ਆਪਣੇ ਤੇ ਆਪਣੇ ਪਰਿਵਾਰ ਨੂੰ ਜਿਹੜਾ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਕਿਉਂਕਿ ਜਦੋਂ ਵੀ ਇਹੋ ਜੀ ਪ੍ਰੋਬਲਮ ਆਉਂਦੀ ਆ ਤੇ ਪਰਿਵਾਰ ਵੀ ਕਾਨੂੰਨੀ ਜਿਹੜੀਆਂ ਉਲਝਣਾਂ ਚ ਜਿਹੜਾ ਉਲਝਦਾ ਤੇ ਆਪ ਵੀ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਔਰ ਮਾੜੇ ਅੰਸਰਾਂ ਨੂੰ ਇਹੀ ਤਾੜਨਾ ਆ ਵੀ ਕਿਸੇ ਵੀ ਤਰ੍ਹਾਂ ਇਹ ਪੰਜਾਬ ਜਿਹੜੀ ਪੰਜਾਬ ਪੁਲਿਸ ਆ ਉਹਦੇ ਤੁਸੀਂ ਕਿਸੇ ਵੀ ਕੰਮ 'ਚ ਵਿਗੜ ਨਹੀਂ ਪਾ ਸਕਦੇ ਔਰ ਪੰਜਾਬ ਪੁਲਿਸ ਦਾ ਕੰਮ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵਕਤ ਜਿਹੜੀ ਹਾਜ਼ਰ ਆ ਔਰ ਲੋਕਾਂ ਦੀ ਜਾਨ ਮਾਲ ਦੀ ਰੱਖੀ ਲਈ ਜਿਹੜੀ ਪੰਜਾਬ ਪੁਲਿਸ ਆਪਣਾ ਕੰਮ ਕਰਦਾ ਰਹੇਗਾ